ਕਿ ਜਿਹੜੀਆਂ ਰੇਹੜੀਆਂ ਸ਼ਹਿਰ ਦੇ ਵਿੱਚ ਲੱਗ ਰਹੀਆਂ ਨੇ, ਉਹਨਾਂ ਤੋਂ vending fees ਲਈ ਜਾਵੇ। ਇੱਥੇ ਰੇਹੜੀ ਕਲਚਰ ਵੀ ਕਾਫੀ ਮਸ਼ਹੂਰ ਹੈਗਾ, ਕਾਫੀ ਜ਼ਿਆਦਾ ਇੰਪੋਰਟੈਂਟ ਹੈ। ਲੋਕੀ ਰੇਹੜੀ ਕਲਚਰ ਨੂੰ ਪਹਿਲ ਦੇ ਰਹੇ ਨੇ। ਰੇਹੜੀ ਵਾਲਿਆਂ ਨੂੰ ਪਰੇਸ਼ਾਨ ਨਾ ਕਰੀਏ, ਉਹਨਾਂ ਨੂੰ ਇੱਕ ਸਟ੍ਰੀਮਲਾਈਨ ਲਿਆ ਕੇ ਉਹਨਾਂ ਕੋਲ ਇੱਕ ਫੀਸ ਵਸੂਲ ਕੇ, ਜਿਹਦੇ ਨਾਲ ਉਹਨਾਂ ਨੂੰ ਮੁਸ਼ਕਲ ਨਾ ਆਵੇ। 15-20 ਦਿਨ ਤਾਂ ਲੱਗਣਗੇ ਉਹਨੂੰ ਸਾਰੇ ਸੌਫਟਵੇਅਰ ਨੂੰ ਤਿਆਰ ਕਰਨ ਵਾਸਤੇ, ਕਿਉਂਕਿ ਜਿਹੜਾ ਸੌਫਟਵੇਅਰ ਤਿਆਰ ਹੋਣਾ, ਉਹਦੇ ਵਿੱਚ ਉਸ ਬੰਦੇ ਦੀ ਪੂਰੀ ਆਇਡੈਂਟੀਫਿਕੇਸ਼ਨ ਆਉਣੀ ਆ, ਉਹਦਾ ਏਰੀਆ ਆਉਣਾ, ਕਿਸ ਏਰੀਏ 'ਚ ਲਗਾ ਰਿਹਾ, ਉਹਦਾ ਨਾਮ, ਉਹਦਾ ਆਧਾਰ ਕਾਰਡ, ਪਲੱਸ ਉਹਦਾ ਏਰੀਆ, ਉਹਦਾ ਜ਼ੋਨ, ਹਰ ਚੀਜ਼ ਆਉਣੀ ਆ। ਵਾਲੇ ਨੇ ਕੀ ਹੋਇਆ ਕਿ ਇੱਕ ਬੰਦਾ ਆ ਜਾਂ ਉਹਨੇ ਅੱਗੋਂ ਪੰਜ ਪੰਜ ਛੇ ਛੇ ਰੇਹੜੀਆਂ ਲਗਾਈਆਂ ਨੇ। ਅਸੀਂ ਇਹਨੂੰ ਔਨਲਾਈਨ ਹੀ ਸ਼ੁਰੂ ਕਰਨਾ ਚਾਹੁੰਦੇ ਸੀ, ਕਿਉਂਕਿ ਔਨਲਾਈਨ ਦੇ ਨਾਲ ਸਾਨੂੰ ਪਤਾ ਲੱਗ ਜਾਏਗਾ ਕਿਹੜਾ ਆਧਾਰ ਕਾਰਡ ਇੱਕ ਵਾਰੀ ਜਿਹੜਾ ਐਂਟਰ ਹੋ ਗਿਆ, ਕਿਤੇ ਦੁਬਾਰਾ ਨਾ ਆਪਣਾ ਕਰ ਲਵੇ। ਉਹਦੇ ਉੱਤੇ ਇਸ ਪਹਿਲੀ ਵਾਰੀ ਜਿਹੜਾ ਰਸੀਦ ਕਟਾਏਗਾ, ਉਹਨੂੰ ਤਾਂ ਸਾਰੀ ਆਇਡੈਂਟੀਫਿਕੇਸ਼ਨ ਦੇਣੀ ਪਏਗੀ। ਅਗਲੀ ਵਾਰ ਤੋਂ ਜਿਹੜਾ ਉਹਦਾ ਆਈਡੀ ਨੰਬਰ ਹੋਏਗਾ, ਉਹ ਆਪਣਾ ਆਈਡੀ ਨੰਬਰ ਹੀ ਦੇਵੇਗਾ ਤੇ ਆਟੋਮੈਟਿਕਲੀ ਰਸੀਦ ਉਹਦੀ ਕੱਟ ਜਾਏਗੀ। ਉਹ ਇੱਕ ਜਗ੍ਹਾ ਦੇ ਉੱਤੇ 25 ਰੇਹੜੀਆਂ ਲੱਗ ਰਹੀਆਂ ਨੇ, ਉਸ 25 ਰੇਹੜੀਆਂ ਜੇਕਰ ਉਹ ਲੋਕੇਸ਼ਨ ਚੇਂਜ ਕਰਕੇ ਦੂਜੀ ਜਗ੍ਹਾ ਜਾਣਾ ਚਾਹੇਗਾ ਤੇ ਦੂਜੀ ਜਗ੍ਹਾ ਜੇਕਰ ਖਾਲੀ ਹੋਏਗੀ ਤੇ ਅਸੀਂ ਉਹਨੂੰ ਐਡਜਸਟ ਕਰਾਂਗੇ। ਸਾਡੇ ਕੋਲ 10 ਜ਼ੋਨ ਹੈਗੇ ਜੀ। ਸਿਟੀ ਸੈਂਟਰ ਦੇ ਵਿੱਚ ਤਿੰਨ ਜ਼ੋਨ ਨੇ ਜੀ, ਠੀਕ ਹੈ। ਉਸ ਤੋਂ ਬਾਅਦ ਗੋਲਡਨ ਕਲੋਥ ਮਾਰਕੀਟ ਆ। ਅਸੀਂ ਉਹਨੂੰ ਪਹਿਲ ਤੇ ਪੰਜਾਬੀ ਨੂੰ ਦੇਵਾਂਗੇ। ਜੇਕਰ ਪੰਜਾਬੀ ਕੰਮ ਕਰ ਰਿਹਾ ਤਾਂ ਅਸੀਂ ਕਹਾਂਗੇ ਉਹੀ ਕੰਮ ਕਰੇ, ਲੇਕਿਨ ਜਿੱਥੇ ਪ੍ਰਵਾਸੀ ਕੰਮ ਕਰ ਰਿਹਾ, ਪਿਛਲੇ ਸਮੇਂ ਤੋਂ ਕੰਮ ਕਰ ਰਿਹਾ, ਉਹਦੀ ਆਇਡੈਂਟੀਫਿਕੇਸ਼ਨ ਸਾਰੀ ਪੂਰੀ ਹੈਗੀ, ਤਾਂ ਸਾਡੇ ਕੋਲ ਕੋਈ ਇਹੋ ਜਿਹੀ ਪ੍ਰੋਵੀਜ਼ਨ ਨਹੀਂ ਹੈਗੀ ਕਿ ਅਸੀਂ ਉਹਨੂੰ ਕਹਾਂਗੇ ਕਿ ਤੂੰ ਆਪਣਾ ਕੰਮ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅੱਜ ਰੇਹੜੀ ਵਾਲਿਆਂ ਤੋਂ vending fees ਅਦਾ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ, ਤਾਂ ਇਸ ਬਾਰੇ ਹੀ ਅੱਜ ਅਸੀਂ ਵਿਚਾਰ ਸਹਿਤ ਚਰਚਾ ਕਰਾਂਗੇ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਨੂੰ ਸਮਾਰਟ ਸਿਟੀ ਬਣਾਉਣ ਦੇ ਲਈ muncipalcorporation ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਪਾਅ ਨੇ, ਜਿਹੜੇ ਤਰੀਕੇ ਨੇ, ਉਹ ਅਪਣਾਏ ਜਾ ਰਹੇ ਨੇ ਤੇ ਇਹ ਵੀ ਇੱਕ ਖਾਸ ਤਰੀਕਾ ਜੋ ਹੈ ਰੇਹੜੀਆਂ ਲਈ ਉਹ ਅਪਣਾਇਆ ਜਾ ਰਿਹਾ, ਜਿਸ ਦੇ ਵਿੱਚ ਉਹਨਾਂ ਤੋਂ ਹੁਣ ਹਰ ਮਹੀਨੇ vending fees ਅਦਾ ਕੀਤੀ ਜਾਵੇਗੀ। ਤਾਂ ਇਸ ਬਾਰੇ ਹੀ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ muncipalcorporation ਦੇ ਐਸਟੇਟ ਡਿਪਾਰਟਮੈਂਟ ਤੋਂ ਧਰਮਿੰਦਰਜੀਤ ਸਿੰਘ ਸਰ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ Great Punjab TV ਤੇ।
ਧੰਨਵਾਦ ਮੈਮ ਤੁਹਾਡਾ ਜੀ।
ਸਰ, ਅੱਜ 1 ਅਕਤੂਬਰ 2025 ਤੋਂ ਸ਼ੁਰੂਆਤ ਹੋ ਚੁੱਕੀ ਹੈ ਕਿ ਜੋ ਵੀ ਰੇਹੜੀਆਂ ਲਗਾਉਣਗੇ ਜਾਂ ਚਾਰ ਪਹੀਆ ਵਾਹਨ ਦੇ ਉੱਤੇ ਕਿਸੇ ਵੀ ਖਾਣ ਪੀਣ ਦਾ ਸਮਾਨ ਵੇਚ ਰਹੇ ਹੋਣਗੇ, ਉਹਨਾਂ ਕੋਲੋਂ vending fees ਅਦਾ ਕੀਤੀ ਜਾਵੇਗੀ। ਕੀ ਹੈ ਇਹ ਚੀਜ਼?
ਨਗਰ ਨਿਗਮ ਵੱਲੋਂ ਪਿਛਲੇ ਲਗਭਗ 2017 ਤੋਂ ਬਾਅਦ ਕਿਸੇ ਵੀ ਰੇਹੜੀ ਵਾਲੇ ਕੋਲ ਜਾਂ ਫੋਰ ਲੇਨ ਜਿਹੜੇ ਮਤਲਬ ਫੋਰ ਵਹੀਆ ਵੈਨ ਸੀ, ਉਹਨਾਂ ਕੋਲੋਂ ਫੀਸ ਨਹੀਂ ਲਈ ਜਾ ਰਹੀ ਸੀ।
ਜੀ।
ਪਰੰਤੂ ਹੁਣ ਕਾਰਪੋਰੇਸ਼ਨ ਵੱਲੋਂ, ਮਾਨਯੋਗ ਮੇਅਰ ਸਾਹਿਬ ਵੱਲੋਂ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਇਹ ਡਿਸਾਈਡ ਕੀਤਾ ਗਿਆ ਕਿ ਜਿਹੜੀਆਂ ਰੇਹੜੀਆਂ ਸ਼ਹਿਰ ਦੇ ਵਿੱਚ ਲੱਗ ਰਹੀਆਂ ਨੇ, ਉਹਨਾਂ ਤੋਂ vending fees ਲਈ ਜਾਵੇ, ਕਿਉਂਕਿ ਹੁਣ ਸੈਂਟਰਲ ਗੌਰਮੈਂਟ ਦਾ ਇੱਕ ਐਕਟ ਵੀ ਆ ਚੁੱਕਿਆ ਹੈ, ਸਟਰੀਟ ਵੈਂਡਿੰਗ ਐਕਟ। ਉਸ ਦੇ ਤਹਿਤ ਸਾਡੇ ਵੱਲੋਂ ਇੱਕ ਫੀਸ ਲਗਾਈ ਗਈ ਹੈ, vending fees plus vending penalty.
ਹੂੰ
ਸਾਡੇ ਕੋਲੇ ਅੱਜ ਤੋਂ 2016 ਦੇ ਵਿੱਚ ਅਸੀਂ ਸਰਵੇ ਕਰਾਇਆ ਸੀ, ਸ਼ਹਿਰ ਦੇ ਵਿੱਚ ਲਗਭਗ 20,000 ਦੇ ਕਰੀਬ ਰੇਹੜੀਆਂ ਨੇ। ਉਸ ਤੋਂ ਬਾਅਦ ਕੋਈ ਸਰਵੇ ਨਹੀਂ ਕਰਾਇਆ ਗਿਆ। ਹੁਣ 20,000 ਤੋਂ ਪਲੱਸ ਹੀ ਰੇਹੜੀਆਂ ਹੋ ਚੁੱਕੀਆਂ ਨੇ। ਜ਼ਿਆਦਾ ਰੇਹੜੀਆਂ ਲੱਗਣ ਕਰਕੇ ਸ਼ਹਿਰ ਦੇ ਵਿੱਚ ਟ੍ਰੈਫਿਕ ਜਾਮ ਰਹਿੰਦਾ ਸੀ, ਬੜੀ ਮੁਸ਼ਕਲ ਆ ਰਹੀ ਸੀ। ਹੁਣ ਸਾਡੇ ਮੇਅਰ ਸਾਹਿਬ ਅਤੇ ਕਮਿਸ਼ਨਰ ਸਾਹਿਬ ਨੇ ਡਿਸਾਈਡ ਕੀਤਾ ਕਿ ਇਹਨੂੰ ਥੋੜ੍ਹਾ ਜਿਹਾ ਸਟਰੀਮਲਾਈਨ ਕੀਤਾ ਜਾਵੇ, ਲੋਕਾਂ ਨੂੰ ਸਮਝਾਇਆ ਜਾਵੇ ਕਿ ਤੁਸੀਂ ਵੈਂਡਿੰਗ ਜ਼ੋਨ 'ਚ ਹੀ ਆਪਣੀ ਰੇਹੜੀਆਂ ਲਗਾਓ, ਤਾਂ ਕਿ ਟ੍ਰੈਫਿਕ ਦੇ ਨਾਲ ਦੇ ਨਾਲ ਲੋਕਾਂ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਨਾ ਆਵੇ।
ਹੂੰ
ਅੰਮ੍ਰਿਤਸਰ ਇੱਕ ਇਤਿਹਾਸਿਕ ਸ਼ਹਿਰ ਹੈਗਾ, ਇੱਥੇ ਦੂਰ ਦੂਰ ਤੋਂ ਟੂਰਿਸਟ ਆਉਂਦੇ ਨੇ ਔਰ ਇੱਥੇ ਰੇਹੜੀ ਕਲਚਰ ਵੀ ਕਾਫੀ ਮਸ਼ਹੂਰ ਹੈਗਾ, ਕਾਫੀ ਜ਼ਿਆਦਾ ਇੰਪੋਰਟੈਂਟ ਹੈ। ਲੋਕ ਰੇਹੜੀ ਕਲਚਰ ਨੂੰ ਪਹਿਲ ਦੇ ਰਹੇ ਨੇ।
ਹੂੰ
ਥਾਂ ਥਾਂ 'ਤੇ ਅਸੀਂ ਕਈ ਜਗ੍ਹਾ ਦੇਖਿਆ ਕਿ ਪ੍ਰਾਈਵੇਟ ਲੋਕ ਵੀ ਆਪਣੀਆਂ ਪ੍ਰਾਈਵੇਟ ਜਗ੍ਹਾ ਦੇ ਵਿੱਚ ਵੀ ਰੇਹੜੀਆਂ ਲਗਾ ਕੇ ਉਹਨਾਂ ਨੇ ਇੱਕ ਰੇਹੜੀ ਕਲਚਰ ਨੂੰ ਪ੍ਰਫੁੱਲਤ ਕਰ ਰਹੇ ਨੇ। ਉਸੇ ਤਹਿਤ ਹੀ ਸਾਡੇ ਵੱਲੋਂ ਵੀ ਇੱਕ ਪਹਿਲ ਕੀਤੀ ਗਈ ਹੈ ਕਿ ਅਸੀਂ ਰੇਹੜੀ ਵਾਲਿਆਂ ਨੂੰ ਪਰੇਸ਼ਾਨ ਨਾ ਕਰੀਏ, ਉਹਨਾਂ ਨੂੰ ਇੱਕ ਸਟਰੀਮਲਾਈਨ ਲਿਆ ਕੇ ਉਹਨਾਂ ਕੋਲ ਇੱਕ ਫੀਸ ਵਸੂਲ ਕੇ, ਜਿਹਦੇ ਨਾਲ ਉਹਨਾਂ ਨੂੰ ਮੁਸ਼ਕਲ ਨਾ ਆਵੇ, ਕਿਉਂਕਿ ਜਦੋਂ ਕਾਰਪੋਰੇਸ਼ਨ ਦਾ ਸਾਡਾ ਟਰੱਕ ਜਾਂ ਸਾਡੀ ਟੀਮ ਜਾਂਦੀ ਸੀ ਤਾਂ ਉਹਨੂੰ ਦੇਖ ਕੇ ਕਦੇ ਕੋਈ ਭੱਜਦਾ ਸੀ, ਕੁਛ ਕੁਝ ਕਰਦਾ ਸੀ।
ਹੂੰ
ਹੁਣ ਅਸੀਂ ਉਹਨਾਂ ਨੂੰ ਇੱਕ UID number ਦੇਵਾਂਗੇ, ਪਲੱਸ ਉਹਨਾਂ ਦੀ 1000 ਰੁਪਇਆ ਰਸੀਦ ਕੱਟੀ ਜਾਏਗੀ, ਉਹਦੇ ਨਾਲ ਉਹਨਾਂ ਨੂੰ ਭੱਜਣਾ ਨਹੀਂ ਪਏਗਾ। ਫਿਰ ਅਸੀਂ ਕੁਛ ਹੋਰ ਕਰਾਂਗੇ ਕਿ ਜਿੱਥੇ ਜਿੰਨੀ ਜਗ੍ਹਾ ਹੈਗੀ ਆ, ਉਨੀਆਂ ਹੀ ਰੇਹੜੀਆਂ ਲੱਗਣ।
ਹੂੰ
ਨਾਲ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਰੇਹੜੀ ਯੂਨੀਅਨ ਵਾਲੇ ਹੈਗੇ ਆ ਜਾਂ ਹੋਰ ਜਿੰਨੇ ਵੀ ਰੇਹੜੀਆਂ ਵਾਲੇ ਨੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਪਹਿਲੀਆਂ ਰੇਹੜੀਆਂ ਨੇ, ਉਹਨਾਂ ਸਾਰਿਆਂ ਨੂੰ ਐਡਜਸਟ ਕੀਤਾ ਜਾਵੇ। ਜੇਕਰ ਉਹਨਾਂ ਰੇਹੜੀਆਂ ਵਾਲਿਆਂ ਨੇ ਕੀ ਹੋਇਆ ਕਿ ਇੱਕ ਬੰਦਾ ਆ ਜਾਂ ਉਹਨੇ ਅੱਗੋਂ ਪੰਜ ਪੰਜ ਛੇ ਛੇ ਰੇਹੜੀਆਂ ਲਗਾਈਆਂ ਨੇ, ਉਹਨੂੰ ਕਵਾਂਗੇ ਕਿ ਤੂੰ ਇੱਕ ਰੇਹੜੀ ਲਗਾ, ਜਿਹਦੇ ਨਾਲ ਤੇਰਾ ਵੀ ਕੰਮ ਚੱਲਦਾ ਰਹੇ, ਦੂਸਰੇ ਦਾ ਵੀ ਕੰਮ ਚੱਲੇ ਔਰ ਉੱਥੇ ਜਿਹੜਾ ਰਸਤਾ ਵੀ ਜਾਮ ਨਾ ਹੋਵੇ।
ਹੂੰ ਹੂੰ
ਸਾਡੀ ਕੋਸ਼ਿਸ਼ ਇਹੀ ਆ ਔਰ ਇਹਦੇ ਵਾਸਤੇ ਅਸੀਂ ਸਾਰੇ ਰੇਹੜੀਆਂ ਵਾਲੇ ਜਿੰਨੇ ਵੀ ਸਾਡੇ ਭਰਾ ਕੰਮ ਕਰਦੇ ਨੇ, ਆਪਣਾ ਰੋਜੀ ਰੋਟੀ ਕਮਾਉਂਦੇ ਨੇ, ਉਹਨਾਂ ਦਾ ਸਹਿਯੋਗ ਚਾਹੁੰਦੇ ਹਾਂ ਕਿ ਸਾਡੇ ਨਾਲ ਸਹਿਯੋਗ ਕਰਨ, ਜਿਹਦੇ ਨਾਲ ਸ਼ਹਿਰ ਇੱਕ ਵਧੀਆ ਦਿਸੇ। ਜਿੰਨੇ ਦੂਰੋਂ ਦੂਰੋਂ ਲੋਕ ਆਉਂਦੇ ਨੇ, ਸਾਰਿਆਂ ਨੂੰ ਲੱਗੇ ਕਿ ਇੱਕ ਅੰਮ੍ਰਿਤਸਰ ਵਧੀਆ ਸ਼ਹਿਰ ਹੈ, ਇੱਥੇ ਪ੍ਰੋਪਰ ਸਿਸਟਮੈਟਿਕ ਵੇ ਨਾਲ ਕੰਮ ਹੋ ਰਿਹਾ ਹੈ।
ਸਰ, ਇਹ ਪ੍ਰੋਸੈਸ ਚੱਲੇਗਾ ਕਿਵੇਂ? ਆਨਲਾਈਨ ਪ੍ਰੋਸੈਸ ਹੈ ਜਾਂ ਫਿਰ ਹੁਣ ਕਿਸ ਤਰ੍ਹਾਂ ਤੁਸੀਂ ਇਹਨਾਂ ਨੂੰ ਯੂਨੀਕ ਆਇਡੈਂਟੀਫਿਕੇਸ਼ਨ ਜੋ ਨੰਬਰ ਹੈ ਪ੍ਰੋਵਾਈਡ ਕਰ ਰਹੇ ਹੋ?
ਸਾਡੇ ਮੇਅਰ ਸਾਹਿਬ ਅਤੇ ਕਮਿਸ਼ਨਰ ਸਾਹਿਬ ਨੇ ਪ੍ਰਵਾਨਗੀ ਤਾਂ ਦੇ ਦਿੱਤੀ ਸੀ।
ਹੂੰ
ਅਸੀਂ ਇਹਨੂੰ ਔਨਲਾਈਨ ਹੀ ਸ਼ੁਰੂ ਕਰਨਾ ਚਾਹੁੰਦੇ ਸੀ, ਕਿਉਂਕਿ ਔਨਲਾਈਨ ਦੇ ਨਾਲ ਸਾਨੂੰ ਪਤਾ ਲੱਗ ਜਾਏਗਾ ਕਿਹੜਾ ਆਧਾਰ ਕਾਰਡ ਇੱਕ ਵਾਰੀ ਜਿਹੜਾ ਐਂਟਰ ਹੋ ਗਿਆ, ਕਿਤੇ ਦੁਬਾਰਾ ਨਾ ਆਪਣਾ ਕਰ ਲਵੇ।
ਹੂੰ
ਪਰ ਸਾਨੂੰ ਔਨਲਾਈਨ ਦੀ ਪ੍ਰੋਬਲਮ ਇਹ ਆ ਗਈ ਕਿ ਜਦੋਂ ਅਸੀਂ ਇਹਨੂੰ ਔਨਲਾਈਨ ਸ਼ੁਰੂ ਕੀਤਾ ਤਾਂ ਸਾਡੇ ਕੋਲ ਸੋਫਟਵੇਅਰ ਤਿਆਰ ਨਹੀਂ ਸੀ।
ਹੂੰ
ਅਸੀਂ ਜਿਸ ਕੰਪਨੀ ਨਾਲ ਗੱਲ ਕੀਤੀ, ਉਹਨੇ ਸੋਫਟਵੇਅਰ ਤਿਆਰ ਕਰਨ ਵਾਸਤੇ ਅਤੇ ਉਹਨੂੰ ਦੁਬਾਰਾ ਸਾਰਾ ਵੈਰੀਫਿਕੇਸ਼ਨ ਕਰਨ ਵਾਸਤੇ, ਕਿਉਂਕਿ ਪੈਸੇ ਦਾ ਮਾਮਲਾ ਆ, ਇੱਕ ਮਿਹਨਤ ਦੀ ਕਮਾਈ ਆ, ਉਹਨਾਂ ਨੇ 1000 ਰੁਪਇਆ ਨਗਰ ਨਿਗਮ ਦੇ ਖਜ਼ਾਨੇ 'ਚ ਪਾਉਣਾ ਆ।
ਹੂੰ
ਕਿਤੇ ਜਿਸ ਤਰ੍ਹਾਂ ਅੱਜ ਕੱਲ੍ਹ ਕੋਈ ਸਿਸਟਮ ਚੱਲ ਰਹੇ ਨੇ ਹੈਕਰ ਵਾਲਾ, ਕੋਈ ਇਹੋ ਜਿਹਾ ਕੰਮ ਨਾ ਹੋ ਜਾਵੇ। ਉਹਨਾਂ ਨੇ ਕਿਹਾ ਕਿ ਸਾਨੂੰ 15-20 ਦਿਨ ਤਾਂ ਲੱਗਣਗੇ ਉਹਨੂੰ ਸਾਰੇ ਸੌਫਟਵੇਅਰ ਨੂੰ ਤਿਆਰ ਕਰਨ ਵਾਸਤੇ, ਕਿਉਂਕਿ ਜਿਹੜਾ ਸੌਫਟਵੇਅਰ ਤਿਆਰ ਹੋਣਾ, ਉਹਦੇ ਵਿੱਚ ਉਸ ਬੰਦੇ ਦੀ ਪੂਰੀ ਆਇਡੈਂਟੀਫਿਕੇਸ਼ਨ ਆਣੀ ਆ, ਉਹਦਾ ਏਰੀਆ ਆਣਾ, ਕਿਸ ਏਰੀਏ 'ਚ ਲਗਾ ਰਿਹਾ, ਉਹਦਾ ਨਾਮ, ਉਹਦਾ ਆਧਾਰ ਕਾਰਡ, ਪਲੱਸ ਉਹਦਾ ਏਰੀਆ, ਉਹਦਾ ਜ਼ੋਨ, ਹਰ ਚੀਜ਼ ਆਣੀ ਆ। ਉਸ ਕਰਕੇ ਸਾਨੂੰ ਥੋੜ੍ਹਾ ਜਿਹਾ ਸਮਾਂ ਲੱਗਣਾ ਔਨਲਾਈਨ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਮਹੀਨਾ ਤਾਂ ਅਸੀਂ ਆਫਲਾਈਨ ਕੱਟਾਂਗੇ ਰਸੀਦਾਂ, ਉਸ ਤੋਂ ਬਾਅਦ ਨੈਕਸਟ ਮੰਥ ਤੋਂ ਅਸੀਂ ਔਨਲਾਈਨ ਕੱਟਾਂਗੇ ਔਰ ਸਾਡੇ ਬੰਦੇ ਹੀ ਡੋਰ ਟੂ ਡੋਰ ਜਾ ਕੇ ਜਾਂ ਰੇਹੜੀ ਵਾਲਿਆਂ ਕੋਲ ਜਾ ਕੇ ਉਹਨਾਂ ਨੂੰ ਪੋਸ਼ ਮਸ਼ੀਨਾਂ ਦੇ ਦਿੱਤੀਆਂ ਜਾਣਗੀਆਂ। ਉਹਦੇ ਉੱਤੇ ਇਸ ਪਹਿਲੀ ਵਾਰੀ ਜਿਹੜਾ ਰਸੀਦ ਕਟਾਏਗਾ, ਉਹਨੂੰ ਤਾਂ ਸਾਰੀ ਆਇਡੈਂਟੀਫਿਕੇਸ਼ਨ ਦੇਣੀ ਪਏਗੀ। ਅਗਲੀ ਵਾਰ ਤੋਂ ਜਿਹੜਾ ਉਹਦਾ ਆਈਡੀ ਨੰਬਰ ਹੋਏਗਾ, ਉਹ ਆਪਣਾ ਆਈਡੀ ਨੰਬਰ ਹੀ ਦੇਗਾ ਤੇ ਆਟੋਮੈਟਿਕਲੀ ਰਸੀਦ ਉਹਦੀ ਕੱਟ ਜਾਇਆ ਕਰੇਗੀ।
ਸਰ, ਅੱਜ ਕੱਲ੍ਹ ਬਹੁਤ ਲੋਕ ਕਾਰਟ ਵੀ ਚਲਾਉਂਦੇ ਨੇ ਆਪਣੇ, ਜਿਸ ਤਰ੍ਹਾਂ ਫੋਰ ਵਹੀਕਲਸ ਤੇ ਕਿਸੇ ਵੀ ਤਰ੍ਹਾਂ ਦਾ ਖਾਣ ਪੀਣ ਦਾ ਸਮਾਨ ਵੇਚਦੇ ਨੇ, ਉਹਨਾਂ ਲਈ ਵੀ ਇਹ ਪ੍ਰੋਸੈਸ ਜਿਹੜਾ ਹੈ ਇਸ ਤਰ੍ਹਾਂ ਹੀ ਚੱਲੇਗਾ?
ਹਾਂ, ਜਿਸ ਜਗ੍ਹਾ ਤੇ ਸਾਨੂੰ ਇਹ ਜਗ੍ਹਾ ਮਿਲ ਜਾਏਗੀ ਕਿ ਅਸੀਂ ਉੱਥੇ ਲਗਾ ਸਕਦੇ ਹਾਂ, ਮਤਲਬ ਫੋਰ ਕਾਰਟ ਲੱਗ ਸਕਦੀ ਆ, ਜਿਸ ਤਰ੍ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਸਾਈਡ ਦੇ ਉੱਤੇ ਲੱਗੀਆਂ ਹੋਈਆਂ ਨੇ ਕੁਛ, ਬਾਕੀ ਕਿ ਦੋ ਚਾਰ ਚੌਂਕਾਂ ਦੇ ਵਿੱਚ ਲੱਗੇ ਪੋਲਿਊਸ਼ਨ ਵਾਲੀਆਂ ਵੈਨਸ ਲੱਗੀਆਂ ਹੋਈਆਂ ਨੇ, ਕਿਤੇ ਕਿਤੇ ਜਿਹੜੀਆਂ ਕੁਲਫੀਆਂ ਵਾਲੇ ਵੇਚਦੇ ਨੇ ਉਹ ਲੱਗ ਰਹੇ ਹੋ, ਉਹਨਾਂ ਵਾਸਤੇ ਫੀਸ ਜਿਹੜੀ ਡਬਲ ਹੈਗੀ ਆ, ਉਹ 2000 ਦੇ ਕਰੀਬ ਆ। ਉਹਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਟ੍ਰੈਫਿਕ ਨੂੰ ਮੁਸ਼ਕਲ ਨਾ ਆਵੇ, ਪਲੱਸ ਲੋਕਾਂ ਨੂੰ ਮੁਸ਼ਕਲ ਨਾ ਆਵੇ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਦੀ ਰਸੀਦ ਵੀ ਆਪਾਂ ਜਾਰੀ ਕਰਾਂਗੇ ਔਰ ਉਹਨਾਂ ਨੂੰ ਵੀ ਇੱਕ ਜਗ੍ਹਾ ਪ੍ਰੋਵਾਈਡ ਕਰਾਂਗੇ। ਔਰ ਜਿਹੜੀ ਰਸੀਦ ਹੋਏਗੀ, ਟੈਂਪਰੇਰੀ ਰਸੀਦ ਹੋਏਗੀ। ਇਹਨੂੰ ਮਤਲਬ ਇਹ ਨਹੀਂ ਹੈਗਾ ਕਿ ਉਹਨੂੰ ਜਗ੍ਹਾ ਦੀ ਪੱਕੀ ਹੋ ਗਈ ਜਾਂ ਕੁਛ ਹੋ ਗਿਆ। ਇਹ ਇੱਕ ਮਹੀਨੇ ਵਾਸਤੇ ਵੈਲਿਡ ਹੋਏਗੀ, ਅਗਲੇ ਮਹੀਨੇ ਦੁਬਾਰਾ ਕੱਟੀ ਜਾਏਗੀ। ਉਹ ਰਸੀਦ ਦੇ ਉੱਤੇ ਅਸੀਂ ਲਿਖਿਆ ਹੋਇਆ, ਸਟੈਂਪ ਵੀ ਲਗਾਤੀ ਗਈ ਹੈ ਕਿ ਇਹ ਟੈਂਪਰੇਰੀ ਰਸੀਦ ਹੈ, ਇਹਨੂੰ ਸਿਰਫ ਇੱਕ ਮਹੀਨੇ ਵਾਸਤੇ ਵਰਤਣ ਯੋਗ ਹੋਏਗੀ ਔਰ ਜਿਸ ਜਗ੍ਹਾ ਵਾਸਤੇ ਉਹਨੂੰ ਜਗ੍ਹਾ ਮਤਲਬ ਇਹ ਰਸੀਦ ਕੱਟੀ ਜਾਏਗੀ, ਸਿਰਫ ਉਸ ਜਗ੍ਹਾ ਤੇ ਲਗਾਏਗਾ। ਬਸ ਇਹੀ ਅਸੀਂ ਪਹਿਲ ਕਰ ਰਹੇ ਹਾਂ ਔਰ ਨਹੀਂ ਉਹਨਾਂ ਦੇ ਸਾਥ ਨਾਲ ਹੀ ਕਰਾਂਗੇ ਸਾਰਾ ਕੰਮ।
ਸਰ, ਲੋਕੇਸ਼ਨ ਜਿਸ ਤਰ੍ਹਾਂ 1 ਮੰਥ ਦੇ ਬਾਅਦ ਟੈਂਪਰੇਰੀ ਰਸੀਦ ਹੈ, ਉਸ ਤੋਂ ਬਾਅਦ ਉਹ ਚੇਂਜ ਕਰ ਸਕਦੇ ਨੇ ਕਿ ਜੋ ਇੱਕ ਵਾਰ ਸੇਮ ਲੋਕੇਸ਼ਨ ਰਹੇਗੀ?
ਨਹੀਂ ਮੈਡਮ, ਅਸੀਂ ਜਦੋਂ ਡਿਸਾਈਡ ਕਰਾਂਗੇ ਕਿ ਮੰਨ ਲਓ ਇੱਕ ਜਗ੍ਹਾ ਦੇ ਉੱਤੇ 25 ਰੇਹੜੀਆਂ ਲੱਗ ਰਹੀਆਂ ਨੇ, ਉਸ 25 ਰੇਹੜੀਆਂ ਜੇਕਰ ਉਹ ਲੋਕੇਸ਼ਨ ਚੇਂਜ ਕਰਕੇ ਦੂਜੀ ਜਗ੍ਹਾ ਜਾਣਾ ਚਾਹੇਗਾ ਤੇ ਦੂਜੀ ਜਗ੍ਹਾ ਜੇਕਰ ਖਾਲੀ ਹੋਏਗੀ ਤੇ ਅਸੀਂ ਉਹਨੂੰ ਐਡਜਸਟ ਕਰਾਂਗੇ, ਉਹਨੂੰ ਕੋਸ਼ਿਸ਼ ਕਰਾਂਗੇ, ਲੇਕਿਨ ਉਸ ਜਗ੍ਹਾ ਦੇ ਉੱਤੇ ਕਿਸੇ ਹੋਰ ਨੂੰ ਲਗਵਾ ਦਾਂਗੇ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਆਪਣਾ ਇਹ ਸਾਰਾ ਕੰਮ ਜਿਹੜਾ ਨੇ ਜਦੋਂ ਆਨਲਾਈਨ ਹੋ ਜਾਏਗਾ ਨਾ, ਫਿਰ ਸਾਨੂੰ ਸਾਰਾ ਪਤਾ ਲੱਗ ਜਾਇਆ ਕਰੇਗਾ ਕਿ ਕਿਸ ਏਰੀਏ ਵਿੱਚ ਜਾਂ ਕਿਸ ਜ਼ੋਨ ਵਿੱਚ ਕਿੰਨੀਆਂ ਰੇਹੜੀਆਂ ਲੱਗੀਆਂ ਨੇ, ਉਹ ਕਿੰਨੀ ਕਿਹੜਾ ਇਹਨਾਂ ਚੋਂ ਪੈਸੇ ਦੇ ਰਿਹਾ, ਕਿਹੜਾ ਨਹੀਂ ਦੇ ਰਿਹਾ। ਤੇ ਉਹ ਕੋਸ਼ਿਸ਼ ਤਾਂ ਕਰ ਰਹੇ ਹਾਂ ਕਿ ਇੱਕ ਸਾਫ਼ ਸੁਥਰਾ ਕੰਮ ਹੋਵੇ, ਕਿਸੇ ਕਿਸਮ ਦਾ ਕੋਈ ਇਲਜ਼ਾਮ ਨਾ ਲੱਗੇ, ਕਿਉਂਕਿ ਥੋੜ੍ਹੀ ਦੇਰ ਪਹਿਲਾਂ, ਇਸ ਤੋਂ ਪਹਿਲਾਂ ਸਾਨੂੰ ਕਈ ਵਾਰੀ ਸ਼ਿਕਾਇਤਾਂ ਵੀ ਮਿਲੀਆਂ ਸੀ ਕਿ ਨਗਰ ਨਿਗਮ ਦੇ ਨਾਮ ਤੇ ਕੋਈ ਰੇਹੜੀਆਂ ਵਾਲੇ ਤੋਂ ਪੈਸੇ ਵੀ ਲੈਂਦੇ ਨੇ। ਇੱਕ ਉਹ ਕਲਚਰ ਵੀ ਖਤਮ ਹੋਏਗਾ, ਉਹ ਸਿਸਟਮ ਵੀ ਖਤਮ ਹੋਏਗਾ। ਜੇਕਰ ਇੱਕ ਰੇਹੜੀ ਵਾਲਾ 1000 ਰੁਪਇਆ ਕਾਰਪੋਰੇਸ਼ਨ ਨੂੰ ਦੇਗਾ, ਉਹਨੂੰ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ ਆਏਗੀ, ਆਪਣਾ ਕੰਮ ਕਰੇਗਾ। ਸਾਡੇ ਲਗਭਗ 10 ਜ਼ੋਨ ਤਾਂ ਇਸ ਵੇਲੇ ਐਗਜ਼ਿਸਟ ਕਰ ਰਹੇ ਨੇ। ਬਾਕੀ ਵੀ ਅਸੀਂ ਸਾਰੇ ਰੇਹੜੀਆਂ ਵਾਲਿਆਂ ਨੂੰ ਜਿੱਥੇ ਲੱਗ ਸਕਦਾ ਹੈ, ਜਿੱਥੇ ਉਹ ਰੇਹੜੀਆਂ ਲਗਾ ਰਹੇ ਨੇ, ਉੱਥੇ ਇੱਕ ਟ੍ਰੈਫਿਕ ਪੁਲਿਸ ਵਾਲਿਆਂ ਨਾਲ ਸਲਾਹ ਕਰਕੇ ਬਾਕੀ ਸਾਰਾ ਇੱਕ ਥੋੜ੍ਹਾ ਜਿਹਾ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਸੁਧਾਰਿਆ ਜਾ ਸਕੇ।
ਸਰ, ਜ਼ੋਨ ਕਿਹੜੇ ਕਿਹੜੇ ਨੇ ਜਿਹੜੇ 10 ਨੇ, ਉਹ ਤੋਂ ਦੱਸ ਦੋਗੇ ਅੰਮ੍ਰਿਤਸਰ ਦੇ ਵਿੱਚ?
ਵੈਸੇ ਸਾਡੇ ਕੋਲ 10 ਜ਼ੋਨ ਹੈਗੇ ਜੀ। ਸਿਟੀ ਸੈਂਟਰ ਦੇ ਵਿੱਚ 3 ਜ਼ੋਨ ਨੇ ਜੀ, ਠੀਕ ਹੈ। ਉਸ ਤੋਂ ਬਾਅਦ ਗੋਲਡਨ ਕਲੋਥ ਮਾਰਕੀਟ ਆ ਸੁਲਤਾਨਵਿੰਡ ਚੌਂਕ ਦੇ ਕੋਲ, ਉੱਥੇ ਇੱਕ ਜ਼ੋਨ ਹੈ ਜੀ। ਸੁਲਤਾਨਵਿੰਡ ਰੋਡ ਆਊਟਸਾਈਡ ਈਦਗਾਹ ਜਿਹੜੀ ਆ, ਉੱਥੇ ਵੀ ਕਾਫੀ ਸਬਜ਼ੀ ਵਾਲੇ ਲੱਗੇ ਵੀ ਸਾਡਾ ਜ਼ੋਨ ਹੈਗਾ ਜੀ, ਉੱਥੇ ਵੀ ਅਸੀਂ ਕਲੈਕਸ਼ਨ ਕਰਾਂਗੇ ਜੀ। ਇੱਕ ਸੁਲਤਾਨਵਿੰਡ ਚੌਂਕ ਟੂ ਚਾਟੀਵਿੰਡ ਚੌਂਕ 8 ਨੰਬਰ ਬਾਜ਼ਾਰ ਆਪੋਜੀਟ ਕ੍ਰੀਮੇਸ਼ਨ ਗਰਾਊਂਡ ਹੈ ਜੀ, ਉੱਥੇ ਰੇਹੜੀਆਂ ਕਾਫੀ ਲੱਗਦੀਆਂ ਨੇ। ਉੱਥੇ ਵੀ ਉਹਨਾਂ ਨੂੰ ਇੱਕ ਤਰਤੀਬਵਾਰ ਲਗਾ ਕੇ ਸਿਸਟਮੈਟਿਕ ਵੇ ਨਾਲ ਇਹਨਾਂ ਸਾਰੇ ਜ਼ੋਨਾਂ ਦੇ ਵਿੱਚ ਅਸੀਂ ਕੋਸ਼ਿਸ਼ ਇਹਨਾਂ ਕੋਲ ਪਰਚੀਆਂ ਕੱਟਾਂਗੇ। ਇੱਕ ਸਰਦਾਰ ਰਵਿੰਦਰ ਸਿੰਘ ਬੁਲਾਰੀਆ ਪ੍ਰਕਾਰ ਪਾਰਕ ਹੈਗੀ ਹੈ ਜੀ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਕੋਲ, ਉੱਥੇ ਤਾਂ ਹੁਣ ਸ਼ਨੀ ਐਤਵਾਰ ਨੂੰ ਵੈਸੇ ਮਤਲਬ ਪਾਰਕਿੰਗ ਹੋ ਜਾਂਦੀ ਆ, ਉੱਥੇ ਮੁਸ਼ਕਲ ਹੋਣੀ ਆ। ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਉੱਥੇ ਅਸੀਂ ਆਪਣਾ ਇਹਨੂੰ ਇੱਕ ਜ਼ੋਨ ਬਣਾਵਾਂਗੇ ਜੀ। ਇੱਕ ਰਣਜੀਤ ਐਵਨਿਊ ਏ ਬਲਾਕ ਮਾਰਕੀਟ ਦੇ ਵਿੱਚ ਹੈ ਜੀ। Majitha Road to Gopal Nagar near 88 feet road 'ਤੇ ਅਸੀਂ ਇੱਕ ਜ਼ੋਨ ਆਪਣਾ ਉੱਥੇ ਜਿਹੜੀਆਂ ਰੇਹੜੀਆਂ ਵੱਲ ਕਰਾਂਗੇ। ਅਤੇ ਕਬੀਰ ਪਾਰਕ ਉੱਥੇ ਮਤਲਬ ਯੂਨੀਵਰਸਿਟੀ ਦੇ ਸਾਹਮਣੇ ਪਹਿਲਾਂ ਅਸੀਂ ਜ਼ੋਨ ਬਣਾਇਆ ਸੀ ਆਪਣਾ ਕਬੀਰ ਪਾਰਕ ਦੇ ਅੰਦਰ, ਪਰੰਤੂ ਜਿਹੜੇ ਉੱਥੋਂ ਮਾਰਕੀਟ ਵਾਲਿਆਂ ਨੇ ਉਹਨਾਂ ਨੇ ਸਾਰਿਆਂ ਨੂੰ ਕਹਿੰਦੇ ਕਿ ਅਸੀਂ ਇੱਥੇ ਨਹੀਂ ਬਣਨ ਦੇਣਾ ਜਾਂ ਸਾਡੀ ਪਾਰਕਿੰਗ ਆ, ਉੱਥੇ ਹਮੇਸ਼ਾ ਲੜਾਈ ਚੱਲਦੀ ਰਹਿੰਦੀ ਸੀ। ਉਹ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਕਬੀਰ ਪਾਰਕ ਦੇ ਬਾਹਰ ਜਿੰਨੇ ਰੇਹੜੀ ਵਾਲੇ ਹੈਗੇ ਆ, ਉੱਥੇ ਤਕਰੀਬਨ 35 ਦੇ ਕਰੀਬ ਰੇਹੜੀ ਵਾਲੇ ਨੇ, ਉਹਨਾਂ ਨੂੰ ਉੱਥੇ ਐਡਜਸਟ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਪਿਛਲੀ ਸਰਕਾਰ ਵੇਲੇ ਉਹਨਾਂ ਨੇ ਡਿਸਾਈਡ ਕੀਤਾ ਸੀ ਕਿ ਜਿਹੜਾ ਆਪਣਾ ਪੁਤਲੀਘਰ ਰੋਡ ਹੈਗਾ, ਉਹਦੇ ਜਿਹੜਾ ਵਿਚਕਾਰ ਫੁੱਟਪਾਥ ਅਤੇ ਰੋਡ ਦੇ ਵਿਚਕਾਰ ਜਿਹੜਾ ਗ੍ਰੀਨ ਬੈਲਟ ਸੀ, ਉੱਥੇ ਰੇਹੜੀਆਂ ਐਡਜਸਟ ਕੀਤੀਆਂ ਸੀ। ਔਰ ਅਸੀਂ ਹੁਣ ਇਹੀ ਕਰ ਰਹੇ ਹਾਂ ਕਿ ਉਹਨਾਂ ਨੂੰ ਉੱਥੇ ਐਡਜਸਟ ਰਹਿਣ ਦੀਏ, ਕਿਉਂਕਿ ਜੇਕਰ ਇਹਨਾਂ ਨੂੰ ਅਸੀਂ ਹੋਰ ਕਿਤੇ ਐਡਜਸਟ ਨਹੀਂ ਕਰ ਸਕਦੇ ਤਾਂ ਉੱਥੇ ਇਹਨਾਂ ਕੋਲ ਫੀਸ ਵੀ ਲਈ ਜਾਏਗੀ। ਹਾਂਜੀ।
ਸਰ, ਇਸ ਨਵੀਂ ਪ੍ਰਣਾਲੀ ਨੂੰ ਕਿੰਨਾ ਕੁ ਵਧੀਆ ਸਮਝਦੇ ਹੋ, ਕਿਉਂਕਿ ਲਗਾਤਾਰ ਤੁਹਾਡੇ ਵੱਲੋਂ ਵੀ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ enchrochment ਨੂੰ ਲੈ ਕੇ ਔਰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਸੀ, ਇਸ ਨਵੀਂ ਪ੍ਰਣਾਲੀ ਦੇ ਨਾਲ ਕਿੰਨਾ ਕੁ ਹੱਲ ਹੋਏਗਾ ਇਹਨਾਂ ਚੀਜ਼ਾਂ ਦਾ?
ਦੇਖੋ ਜੀ, ਜੇਕਰ ਸਾਨੂੰ ਸਾਡਾ ਸਾਥ ਸਾਡੇ ਸ਼ਹਿਰ ਵਾਲੇ ਸਾਥ ਦੇਣਗੇ, ਇਹ ਰੇਹੜੀ ਵਾਲੇ ਸਾਰੇ ਭਰਾ ਸਾਡਾ ਸਾਥ ਦੇਣਗੇ ਤਾਂ ਬਹੁਤ ਵਧੀਆ ਰਹੇਗਾ ਕਾਰਪੋਰੇਸ਼ਨ ਵਾਸਤੇ ਵੀ, ਉਹਨਾਂ ਵਾਸਤੇ ਵੀ, ਔਰ ਅਸੀਂ ਇੱਕ ਦੂਜੇ ਦੇ ਸਾਥ ਨਾਲ ਹੀ ਕਰਾਂਗੇ। ਅਸੀਂ ਤਾਂ ਇਹਨੂੰ ਵਧੀਆ ਮੰਨ ਕੇ ਚੱਲ ਰਹੇ ਹਾਂ, ਬਾਕੀ ਸਮਾਂ ਦੱਸੇਗਾ ਜੀ। ਹਾਂਜੀ
ਅਪਰਾਧ ਨਾਲ ਵੀ, ਅਪਰਾਧ ਤੇ ਵੀ ਠੱਲ ਪਏਗੀ ਇਸ ਦੇ ਨਾਲ, ਕਿਉਂਕਿ ਬਹੁਤ ਸਾਰੇ ਰੇਹੜੀ ਦੇ ਭੇਸ ਦੇ ਵਿੱਚ ਬਹੁਤ ਸਾਰੇ ਅਪਰਾਧੀ ਜਿਹੜੇ ਨੇ ਉਹ ਕੁਛ ਨਾ ਕੁਛ ਕਰ ਜਾਂਦੇ ਨੇ।
ਹਾਂਜੀ, ਬਹੁਤ ਵਧੀਆ। ਇਸੇ ਕਰਕੇ ਤਾਂ ਅਸੀਂ ਆਇਡੈਂਟੀਫਿਕੇਸ਼ਨ ਲੈ ਰਹੇ ਹਾਂ, ਔਰ ਆਇਡੈਂਟੀਫਿਕੇਸ਼ਨ ਦੇ ਨਾਲ ਸਾਨੂੰ ਪਤਾ ਲੱਗ ਜਾਏਗਾ ਕਿ ਸ਼ਹਿਰ ਵਿੱਚ ਰੇਹੜੀਆਂ ਕਿੰਨੀਆਂ ਨੇ, ਉਹ ਕੌਣ ਉੱਥੇ ਕਰ ਰਹੇ ਨੇ ਕੰਮ।
ਹੂੰ ਹੂੰ
ਜਦੋਂ ਉਹਨਾਂ ਦਾ ਸਾਰਾ ਆਧਾਰ ਕਾਰਡ ਦੇ ਨਾਲ ਸਾਡਾ ਲਿੰਕ ਹੋ ਜਾਏਗਾ, ਅਸੀਂ ਇਹਨੂੰ ਸੋਫਟਵੇਅਰ ਤਿਆਰ ਕਰਕੇ ਉਹ 'ਚ ਸਾਰਾ ਕਰ ਲਾਂਗੇ। ਉਹ ਡਾਟਾ ਦਾ ਅਸੀਂ ਪੁਲਿਸ ਵਾਲਿਆਂ ਨੂੰ ਵੀ ਸ਼ੇਅਰ ਕਰਾਂਗੇ ਔਰ ਹਰ ਚੀਜ਼ ਦਾ ਪਤਾ ਲੱਗੇਗਾ ਕਿ ਕੌਣ ਬੈਠਾ ਉੱਥੇ, ਕੌਣ ਨਹੀਂ ਬੈਠਾ, ਔਰ ਬਹੁਤ ਵਧੀਆ ਗੱਲ ਹੈਗੀ ਹੈ।
ਹੂੰ ਸਰ, ਪ੍ਰਵਾਸੀ ਵੀ ਬਹੁਤ ਜ਼ਿਆਦਾ ਜਿਹੜੇ ਰੇਹੜੀਆਂ ਚਲਾਉਂਦੇ ਨੇ, ਉਹਨਾਂ ਲਈ ਕੀ ਖਾਸ ਜਿਹੜਾ ਇਸ ਪ੍ਰਣਾਲੀ ਦੇ ਨਾਲ ਕੀਤਾ ਜਾਵੇਗਾ, ਕਿਉਂਕਿ ਪ੍ਰਵਾਸੀਆਂ ਦਾ ਪਿੱਛੇ ਜਿਹੇ ਮਸਲਾ ਬਹੁਤ ਜ਼ਿਆਦਾ ਗਰਮ ਰਿਹਾ ਸੀ।
ਹਾਂਜੀ। ਦੇਖੋ ਜੀ, ਜਿਹੜਾ ਪ੍ਰਵਾਸੀਆਂ ਦਾ ਮਸਲਾ ਹੈਗਾ, ਉਹਦੇ ਬਾਰੇ ਤਾਂ ਕਾਰਪੋਰੇਸ਼ਨ ਨੇ ਕੋਈ ਇਹੋ ਜਿਹਾ ਕੋਈ ਗੱਲ ਨਹੀਂ ਹੈਗੀ।
ਹੂੰ
ਜਿਹੜਾ ਬੰਦਾ ਮਿਹਨਤ ਆਪਣਾ ਕਰ ਰਿਹਾ, ਅਸੀਂ ਉਹਨੂੰ ਪਹਿਲ 'ਤੇ ਪੰਜਾਬੀ ਨੂੰ ਦੇਵਾਂਗੇ। ਜੇਕਰ ਪੰਜਾਬੀ ਕੰਮ ਕਰ ਰਿਹਾ ਤਾਂ ਅਸੀਂ ਕਹਾਂਗੇ ਉਹੀ ਕੰਮ ਕਰੇ, ਲੇਕਿਨ ਜਿੱਥੇ ਪ੍ਰਵਾਸੀ ਕੰਮ ਕਰ ਰਿਹਾ, ਪਿਛਲੇ ਸਮੇਂ ਤੋਂ ਕੰਮ ਕਰ ਰਿਹਾ, ਉਹਦੀ ਆਇਡੈਂਟੀਫਿਕੇਸ਼ਨ ਸਾਰੀ ਪੂਰੀ ਹੈਗੀ, ਤਾਂ ਸਾਡੇ ਕੋਲ ਕੋਈ ਇਹੋ ਜਿਹੀ ਪ੍ਰੋਵੀਜ਼ਨ ਨਹੀਂ ਹੈਗੀ ਕਿ ਅਸੀਂ ਉਹਨੂੰ ਕਹਾਂਗੇ ਕਿ ਤੂੰ ਆਪਣਾ ਕੰਮ ਨਾ ਕਰ।
ਹੂੰ ਹੂੰ
ਉਹ ਆਪਣਾ ਕੰਮ ਕਰ ਰਿਹਾ, ਉਹਦੀ ਆਇਡੈਂਟੀਫਿਕੇਸ਼ਨ ਹੈ ਆ, ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੋਏਗਾ ਜੀ।
ਹੂੰ ਹੂੰ।
ਇੱਕ ਮਹੀਨੇ ਤੋਂ ਬਾਅਦ ਜੇ ਰਸੀਦ ਦੁਬਾਰਾ ਨਹੀਂ ਕਟਾਉਂਦਾ ਤਾਂ ਉਸ ਤੇ ਕੋਈ ਕਾਰਵਾਈ ਕੀਤੀ ਜਾਏਗੀ?
ਨੈਚੁਰਲੀ ਮੈਡਮ, ਜਦੋਂ ਸਾਡਾ ਸੌਫਟਵੇਅਰ ਆਨਲਾਈਨ ਹੋ ਗਿਆ, ਸੌਫਟਵੇਅਰ ਨੇ ਬੋਲ ਪੈਣਾ ਕਿ ਇੱਥੋਂ ਪੈਸੇ ਨਹੀਂ ਆਏ, ਤੇ ਉਹ ਅਸੀਂ ਉਹਨੂੰ ਕਨਫਰਮ ਕਰਾਂਗੇ, ਭਾਈ ਤੇਰੀ ਆਇਡੈਂਟੀਫਿਕੇਸ਼ਨ ਆ, ਤੂੰ ਆਪਣੇ ਪਿੰਡ, ਕਿਉਂਕਿ ਜਿਹੜੇ ਇਹ ਪ੍ਰਵਾਸੀ ਨੇ ਜਾਂ ਸਾਡੇ ਜਿਹੜੇ ਰੇਹੜੀ ਵਾਲੇ ਕੰਮ ਕਰਨ ਵਾਲੇ ਨੇ, ਕਈ ਵਾਰੀ ਇਹ ਕੰਮ ਕਰਦੇ ਨੇ, ਕੋਈ ਸੀਜ਼ਨਲ ਕੰਮ ਕਰਦੇ ਨੇ, ਔਰ ਉਸੇ ਹਿਸਾਬ ਨਾਲ ਹੀ ਅਸੀਂ ਇਹਨੂੰ ਕੰਮ ਨੂੰ ਅੱਗੇ ਚਲਾਵਾਂਗੇ। ਬਾਕੀ ਸਮਾਂ ਦੱਸੇਗਾ ਜੀ, ਮੈਂ ਪਹਿਲਾਂ ਕੀ ਕਹਿ ਸਕਦਾ ਇਹਦੇ ਬਾਰੇ।
ਜੀ, thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਅੱਜ ਤੋਂ ਸ਼ੁਰੂ ਹੋ ਚੁੱਕੀ ਹੈ ਨਵੀਂ ਪ੍ਰਣਾਲੀ ਜੋ ਕਿ ਐਮਸੀ ਦੇ ਵੱਲੋਂ ਸ਼ੁਰੂ ਕੀਤੀ ਗਈ, ਤੇ ਇਸ ਦੇ ਨਾਲ ਰੇਹੜੀਆਂ, ਜੋ ਕਿ ਲੋਕ ਰੇਹੜੀਆਂ ਲਗਾਉਂਦੇ ਨੇ ਜਾਂ ਫਿਰ ਕਿਸੇ ਵੀ ਚਾਰ ਪਹੀਆ ਵਾਹਨ ਤੇ ਖਾਣ ਪੀਣ ਦਾ ਸਮਾਨ ਵੇਚਦੇ ਨੇ, ਉਹਨਾਂ ਨੂੰ ਹੁਣ ਹਰ ਮਹੀਨੇ ਅਦਾ ਕਰਨੀ ਹੋਵੇਗੀ vending fees ਦੇ। ਇਸ ਦੇ ਨਾਲ enchrochment ਦੀ ਸਮੱਸਿਆ ਤੇ ਹੋਰ ਵੀ ਬਹੁਤ ਸਾਰੇ ਜੋ ਅਪਰਾਧ ਹੋ ਰਹੇ ਨੇ, ਉਹਨਾਂ ਤੇ ਠੱਲ੍ਹ ਜ਼ਰੂਰ ਪਏਗੀ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।